ਪੰਜਾਬ ਦੀ ਜਿਹੜੀ ਧਰਤੀ ਹੈ ਨਾ, ਇੱਥੇ ਮੇਰਾ ਜਨਮ ਹੋਇਆ, ਪੰਜਾਬ ਵਿੱਚ ਮੇਰਾ ਜਨਮ ਹੋਇਆ ਤੇ ਮੈਨੂੰ ਜਿੱਥੇ ਮਰਜ਼ੀ ਮੈਂ ਜਾਵਾਂ, ਕੈਲੀਫੋਰਨੀਆ ਜਾਵਾਂ ਮੈਂ, ਭਾਵੇਂ ਬੰਬੇ ਰਹਿੰਦੀ ਹਾਂ, ਮੈਨੂੰ ਪਤਾ ਮੈਂ ਕਿੱਥੋਂ ਆਈ ਹਾਂ। ਅਸੀਂ ਤਾਂ ਨਸ਼ੇੜੀ ਕਹਿ ਕੇ ਗੱਲ ਖਤਮ ਕਰ ਦਈਦੀ ਹੈ, ਪਰ ਕੀ ਪਤਾ ਉਹਨੂੰ ਕਿੰਨੇ ਦੁੱਖ ਨੇ, ਕੀ ਪਤਾ ਉਹਨੂੰ ਕਿੰਨਾ ਇਕੱਲਾਪਨ ਹੈ, ਕੀ ਪਤਾ ਉਹਨੂੰ ਕਦੇ ਕਿਸੇ ਨੇ ਉਹਦਾ ਹਾਲ ਹੀ ਨਹੀਂ ਪੁੱਛਿਆ, ਰਾਈਟ? ਦਿਲ ਵਿੱਚ ਜਿਹੜਾ ਤੁਹਾਡਾ ਸੁਪਨਾ ਹੈ ਨਾ, ਉਹ ਤੁਹਾਨੂੰ ਪਤਾ ਹੈ ਤੇ ਕਿਸੇ ਹੋਰ ਨੂੰ ਨਾ ਸਫਾਈ ਦੇਣ ਦੀ ਲੋੜ ਨਹੀਂ ਹੈ ਕਿ ਕਿੰਨਾ ਵੱਡਾ ਤੁਹਾਡਾ ਸੁਪਨਾ।
ਕੱਲ moga ਜ਼ਿਲ੍ਹੇ ਦੀ ਕੁੜੀ ਨੇ ਵਰਲਡ ਕੱਪ ਜਿਤਾਇਆ, ਕਪਤਾਨ ਨੇ, ਠੀਕ ਹੈ ਜੀ, ਉਹਦੇ ਲਈ ਵੀ ਤੁਹਾਨੂੰ ਅਸੀਂ ਵਧਾਈ ਦਿੰਦੇ ਹਾਂ, ਪਰ ਇਹਨਾਂ ਨੂੰ ਤੁਸੀਂ ਕੀ ਕਹਿ ਕੇ ਚੱਲੇ ਅੱਜ?
ਕਿ ਇਦਾਂ ਹੀ ਜਦੋਂ ਤੁਸੀਂ ਜਿੱਤੋਗੀਆਂ ਤੇ ਮੈਂ ਉੱਥੇ ਹੋਵਾਂਗੀ ਕਰਾਊਡ ਵਿੱਚ ਤਾੜੀਆਂ ਮਾਰਦੀ ਤੁਹਾਡੇ ਵਾਸਤੇ। ਤਾੜੀਆਂ ਲਾ ਦਿਓ ਕੁੜੀਆਂ ਵਾਸਤੇ।
ਬਸ ਤੁਹਾਡਾ Song ਜਿਹੜਾ ਸਭ ਤੋਂ ਪਿਆਰਾ ਹੋਵੇ ਤੇ ਇਹਨਾਂ ਲਈ ਹੋਵੇ।
ਕਰਤੇ ਨਾ ਫੇਰ ਉਹੀ ਗੱਲ। ਇਹ ਸਿਆਣੀਆਂ ਗੱਲਾਂ ਮੈਂ ਕਰਦੀ, ਫਿਰ ਕਹਿੰਦੇ ਨੈਣ ਦੇ ਦੋ ਸ਼ਰਾਬ ਦੀਆਂ ਦੋ ਬੋਤਲਾਂ ਗਾ ਦੇ। ਕੈਲੀ ਵਿੱਚ ਰਹਿਨੀਆਂ ਬਲੌਂਗਿਆਂ ਦੁਆਬੇ ਤੋਂ, ਪੰਜਾਬ ਆ ਕੇ ਖਾਈਦਾ ਦੇਸੀ ਜੇ ਢਾਬੇ ਤੋਂ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven India TV ਵੇਖ ਰਹੇ ਹੋ। ਇਸ ਟਾਈਮ ਫੁੱਲੇ ਵਾਲੇ ਪਹੁੰਚੇ ਆ ਜੈਸਮੀਨ ਸੈਂਡਲਸ, ਪੰਜਾਬ ਦੇ ਮਸ਼ਹੂਰ ਕਲਾਕਾਰ ਨੇ, ਗੱਲਬਾਤ ਕਰਦੇ ਆ। ਮੈਡਮ, ਕਿਹੋ ਜਿਹਾ ਫੀਲ ਹੋ ਰਿਹਾ? ਚੌਰੇ ਚਿਹਰੇ ਦੀ ਰੌਣਕ ਦੱਸ ਰਹੀ ਆ, ਵੱਖਰਾ ਫੀਲ ਹੋ ਰਿਹਾ।
ਹਾਂਜੀ, ਮੈਨੂੰ ਬਹੁਤ ਲੱਕੀ ਫੀਲ ਹੋ ਰਿਹਾ ਹੈ। ਇਹ ਖੁਸ਼ੀ ਮੈਂ ਐਕਸਪਲੇਨ ਨਹੀਂ ਕਰ ਸਕਦੀ। ਇਹ ਬਹੁਤ ਨਵਾਂ ਐਕਸਪੀਰੀਅੰਸ ਹੈ ਮੇਰੇ ਵਾਸਤੇ। ਸੁਪਨਿਆਂ 'ਚ ਉੱਦਾਂ ਵੀ ਮੈਂ ਸਾਰੀ ਜ਼ਿੰਦਗੀ ਜੀਨੀ ਆ। ਇੱਕ ਸੁਪਨਾ ਦਿਲ ਵਿੱਚ ਜਿਹੜਾ ਹੁੰਦਾ, ਇੱਕ ਬੱਚੇ ਦੇ, ਇੱਕ ਬੱਚੀ ਦੇ ਦਿਲ ਵਿੱਚ ਜੋ ਸੁਪਨਾ ਹੁੰਦਾ, ਉਹਨੂੰ ਹੀ ਪਤਾ ਹੁੰਦਾ। ਤੇ ਜੇ ਸਾਰੀ ਸਪੋਰਟ ਮਿਲ ਜੇ ਨਾ ਪੇਰੈਂਟਸ ਦੀ, ਕਮਿਊਨਿਟੀ ਦੀ, ਤੇ ਫਿਰ ਸਾਰੀ ਦੁਨੀਆ ਸਪੋਰਟ ਕਰਦੀ ਹੈ ਇੱਕ ਦਿਨ, ਹੈ ਨਾ ਵੀ। ਤੇ ਮੈਂ ਇਹਨਾਂ ਨੂੰ ਕਹਿ ਰਹੀ ਸੀ ਸਟੇਜ ਤੇ ਕਿ ਜਿਹੜੀ ਪ੍ਰੈਕਟਿਸ ਤੁਸੀਂ ਚੁੱਪ ਚਪੀਤੇ ਕਰੋਗੀਆਂ ਨਾ, ਹੈ ਨਾ, ਜਿਹੜੀ ਪ੍ਰੈਕਟਿਸ ਹੈ ਨਾ ਘੰਟੇ, ਦਿਨ, ਸਾਲ, ਇੱਕ ਦਿਨ 'ਚ ਤੁਸੀਂ ਟਰੋਫੀ ਜਾਂ ਫਿਰ ਇੱਕ ਮੈਡਲ ਜਿੱਤੋਗੀਆਂ, ਫਿਰ ਸਾਰੀ ਦੁਨੀਆ ਤਾੜੀਆਂ ਮਾਰੇਗੀ, ਪਰ ਉਹ ਪ੍ਰੈਕਟਿਸ ਕਰਨੀ ਬੜੀ ਜ਼ਰੂਰੀ ਹੈ। Every single day you have to practice, ਹੈ ਨਾ। ਤੇ ਬਸ ਮੈਂ ਉਹ ਚੀਜ਼ ਕਹਿ ਰਹੀ ਸੀ ਕਿ ਦਿਲ ਵਿੱਚ ਜਿਹੜਾ ਤੁਹਾਡਾ ਸੁਪਨਾ ਹੈ ਨਾ, ਉਹ ਤੁਹਾਨੂੰ ਪਤਾ ਹੈ ਤੇ ਕਿਸੇ ਹੋਰ ਨੂੰ ਨਾ ਸਫਾਈ ਦੇਣ ਦੀ ਲੋੜ ਨਹੀਂ ਹੈ ਕਿ ਕਿੰਨਾ ਵੱਡਾ ਤੁਹਾਡਾ ਸੁਪਨਾ ਹੈ ਤੇ ਕਿੰਨੀ ਵੱਡੀ ਤੁਹਾਡੀ ਤੁਹਾਡੀ ਰਿਐਲਿਟੀ ਹੋ ਸਕਦੀ ਹੈ, ਕਿਉਂਕਿ ਲੋਕੀ ਕੋਸ਼ਿਸ਼ ਕਰਨਗੇ, ਇਹ ਤੇਰੇ ਤੋਂ ਨਹੀਂ ਹੋਣਾ, ਇਹ ਤੇਰੇ ਤੋਂ ਨਹੀਂ ਹੋਣਾ, ਜੇ ਸਾਡੇ ਪਿੰਡ 'ਚ ਕਿਸੇ ਨੇ ਪਹਿਲਾਂ ਕੀਤਾ ਨਹੀਂ ਤਾਂ ਤੂੰ ਕਿੱਦਾਂ ਕਰ ਲੇਂਗੀ। ਇੱਦਾਂ ਦੀਆਂ ਗੱਲਾਂ ਸ਼ਾਇਦ ਤੁਹਾਨੂੰ ਕੋਈ ਕਵੇ, ਮੈਂ ਤੇ ਕਹਿੰਦੀ ਨਾ ਹੀ ਕਵੇ, ਬਟ ਸ਼ਾਇਦ ਕਹਿ ਵੀ ਸਕਦੇ ਨੇ ਲੋਕ। But dreams are everything. ਤੁਸੀਂ ਦੱਸੋ, ਤੁਸੀਂ ਕਿੱਦਾਂ ਸਪੋਰਟ ਕਰ ਸਕਦੇ ਹੋ ਜਰਨਲਿਜ਼ਮ ਵਿੱਚ ਕੁੜੀਆਂ ਨੂੰ, ਕਿੱਦਾਂ ਸਪੋਰਟ ਕਰ ਸਕਦੇ ਹੋ ਤੁਸੀਂ?
ਮੈਂ ਉਹੀ ਗੱਲ ਕਰਦੇ, ਅਸੀਂ ਇਹਨਾਂ ਦੀ ਹੌਸਲਾ ਅਫਜ਼ਾਈ ਕਰਦੇ ਹਾਂ ਜਦੋਂ ਵੀ ਇਹਨਾਂ ਦਾ ਕੋਈ ਪ੍ਰੋਗਰਾਮ ਹੁੰਦਾ ਸੀ, ਵਿਖਾਉਣੇ ਆ ਕੁੜੀਆਂ ਨੂੰ, ਕਿਉਂਕਿ ਜਦੋਂ ਜਿਵੇਂ ਤੁਸੀਂ ਕੁੜੀਆਂ ਨੂੰ ਮਿਲੇ, ਉਹਨਾਂ ਨੇ ਗੋਲਡ ਮੈਡਲ ਜਿੱਤਿਆ, ਤੁਸੀਂ ਹੌਸਲਾ ਅਫਜ਼ਾਈ ਕੀਤੀ, ਅਸੀਂ ਇਹ ਹੌਸਲਾ ਅਫਜ਼ਾਈ ਲੋਕਾਂ ਨੂੰ ਦਿਖਾਉਣੇ ਆ ਤਾਂ ਫਿਰ ਹੋਰ ਕੁੜੀਆਂ ਪ੍ਰੇਰਿਤ ਹੁੰਦੀਆਂ ਸਾਡੇ ਪਾਸੇ।
I think ਇਹ ਬਹੁਤ ਸੋਹਣੀ ਗੱਲ ਹੈ, ਜਦੋਂ ਇੱਕ ਚੀਜ਼, ਇੱਕ ਐਗਜ਼ਾਮਪਲ ਸਾਹਮਣੇ ਆਉਂਦਾ ਨਾ ਦੁਨੀਆ ਦੇ, ਫਿਰ ਸਾਰਿਆਂ ਨੂੰ ਲੱਗਦਾ ਕਿ ਯਾਰ ਜੇ ਆਹ ਕੁੜੀਆਂ ਕਰ ਸਕਦੀਆਂ ਨੇ ਤੇ ਫਿਰ ਆਪਾਂ ਵੀ ਕਰ ਸਕਦੇ ਹਾਂ, ਰਾਈਟ? ਸੋ I think ਇਹ ਚੀਜ਼ ਬੜੀ ਉੱਭਰ ਕੇ ਉੱਭਰ ਕੇ ਬਾਹਰ ਆਉਣਾ ਹੀ ਬਹੁਤ ਵੱਡੀ ਗੱਲ ਹੈ, ਖਿਡਾਰੀ ਹੋਣਾ ਹੀ ਬਹੁਤ ਵੱਡੀ ਗੱਲ ਹੈ। ਜਦੋਂ ਆਪਾਂ ਜਿੱਤਾਂਗੇ ਤਾਂ ਉਦੋਂ ਜਿੱਤਾਂਗੇ ਤੇ ਜਿੱਤੀ ਜਾਵਾਂਗੇ, ਬਟ ਇਹ ਖਿਡਾਰੀ ਹੋਣਾ ਹੀ ਬੜੀ ਵੱਡੀ ਗੱਲ ਹੈ, ਵੀ ਬੜਾ ਦਲੇਰੀ ਵਾਲਾ ਕੰਮ ਹੈ।
ਤੁਸੀਂ ਪਹਿਲੀ ਵਾਰੀ ਹਲਕਾ ਬਾਘਾ ਪੁਰਾਣਾ ਚ ਪਹੁੰਚੇ ਹੋ। ਕੱਲ moga ਜ਼ਿਲ੍ਹੇ ਦੀ ਕੁੜੀ ਨੇ ਵਰਲਡ ਕੱਪ ਜਿਤਾਇਆ, ਕਪਤਾਨ ਨੇ, ਠੀਕ ਹੈ ਜੀ, ਉਹਦੇ ਲਈ ਵੀ ਤੁਹਾਨੂੰ ਅਸੀਂ ਵਧਾਈ ਦਿੰਦੇ ਹਾਂ, ਪਰ ਇਹਨਾਂ ਨੂੰ ਤੁਸੀਂ ਕੀ ਕਹਿ ਕੇ ਚੱਲੇ ਅੱਜ?
ਕਿ ਇਦਾਂ ਹੀ ਜਦੋਂ ਤੁਸੀਂ ਜਿੱਤੋਗੀਆਂ ਤੇ ਮੈਂ ਉੱਥੇ ਹੋਵਾਂਗੀ ਕਰਾਊਡ ਵਿੱਚ ਤਾੜੀਆਂ ਮਾਰਦੀ ਤੁਹਾਡੇ ਵਾਸਤੇ। ਤਾੜੀਆਂ ਲਾ ਦਿਓ ਕੁੜੀਆਂ ਵਾਸਤੇ।
ਅੱਜ ਤੁਹਾਨੂੰ ਦੇਖਣ ਵਾਸਤੇ ਵੀ ਲੋਕ ਪਹੁੰਚੇ ਨੇ ਇੱਥੇ, ਅ, ਖਿਡਾਰੀ ਵੀ ਪਹੁੰਚੇ ਨੇ। ਕੁਛ ਤੁਹਾਡਾ Song ਜਿਹੜਾ ਸਭ ਤੋਂ ਪਿਆਰਾ ਹੋਵੇ ਤੇ ਇਹਨਾਂ ਲਈ ਹੋਵੇ।
ਕਰਤੀ ਨਾ ਫੇਰ ਉਹੀ ਗੱਲ,
ਸਾਡੇ ਤਾਂ ਮਸਾਂ ਤੁਸੀਂ
ਇੰਨੀਆਂ ਸਿਆਣੀਆਂ ਗੱਲਾਂ ਮੈਂ ਕਰਦੀ, ਫਿਰ ਕਹਿੰਦੇ ਨੈਣ ਦੇ ਦੋ ਸ਼ਰਾਬ ਦੀਆਂ ਦੋ ਬੋਤਲਾਂ ਗਾ ਦੇ।
ਗਾ ਦਿਓ ਜੀ ਫਿਰ, ਗਾ ਦਿਓ ਜੀ ਜਿਹੜਾ ਮਰਜ਼ੀ, ਜਿਹੜਾ ਤੁਹਾਨੂੰ ਦਿਲ ਦੇ ਨੇੜੇ ਆ।
ਦੱਸੋ ਕਿਹੜਾ? ਅੱਜ ਤੁਸੀਂ ਗਾਓ ਗਾਣਾ, ਮੈਂ ਮੈਂ ਤਾਂ ਕਦੋਂ ਦੀ ਗਾ ਰਹੀ ਹਾਂ।
ਅਸੀਂ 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 ਤੁਹਾਡੇ ਨਾਲ ਅਸੀਂ ਤੁਹਾਡੇ ਨਾਲ ਪਾਰਟਿਸਿਪੇਟ ਕਰਾਂਗੇ।
ਚੱਲ ਫਿਰ।
ਚਲੋ ਜੀ,
ਕੈਲੀ ਵਿੱਚ ਰਹਿਨੀਆਂ ਬਲੌਂਗਿਆਂ ਦੁਆਬੇ ਤੋਂ, ਪੰਜਾਬ ਆ ਕੇ ਖਾਈਦਾ ਦੇਸੀ ਜੇ ਢਾਬੇ ਤੋਂ। ਕੈਲੀ ਵਿੱਚ ਰਹਿਨੀਆਂ ਬਲੌਂਗਿਆਂ, ਗਾਣੇ ਦੇ ਵਰਡਸ ਪਤਾ ਨੇ? ਤੇ ਫਿਰ ਮੇਰੇ ਨਾਲ ਗਾਓ, ਓਕੇ?
ਹਾਂਜੀ ਹਾਂਜੀ, ਚਲੋ ਚਲੋ ਠੀਕ ਹੈ ਜੀ।
ਕੈਲੀ ਵਿੱਚ ਰਹਿਨੀਆਂ ਬਲੌਂਗਿਆਂ ਦੁਆਬੇ ਤੋਂ, ਪੰਜਾਬ ਆ ਕੇ ਖਾਈਦਾ ਏ ਦੇਸੀ ਜੇ ਢਾਬੇ ਤੋਂ। ਤਿੱਖਾ ਖਾ ਕੇ ਕਰੀਦਾ ਨੀ ਸੀ ਵੇ, ਮੇਰੇ ਨੈਣ ਨੇ ਸ਼ਰਾਬ
ਸ਼ਰਾਬ ਦੀਆਂ ਦੋ ਬੋਤਲਾਂ ਬੋਤਲਾਂ ਚ ਕੱਬ ਚ ਪੀਵੇ।
ਮੇਰੇ ਨੈਣ ਨੇ ਸ਼ਰਾਬ ਦੀਆਂ ਦੋ ਬੋਤਲਾਂ, ਇਹਨਾਂ ਬੋਤਲਾਂ 'ਚ ਸਿਪ ਸਿਪ ਪੀਵੇ। ਤਾੜੀਆਂ।
ਮੈਡਮ, ਕੋਈ ਕੋਈ ਇਹਨਾਂ ਦੇ ਲਈ ਤੁਸੀਂ ਕਹਿਣਾ ਚਾਹੁੰਦੇ ਹੋ, ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ? ਕਿਉਂਕਿ ਅੱਜ ਪੰਜਾਬ ਦੀ ਜਵਾਨੀ ਨਸ਼ਿਆਂ ਵਾਲੇ ਪਾਸੇ ਤੁਰੀ ਹੈ, ਛੇਵਾਂ ਦਰਿਆ ਤੁਰਿਆ ਵਾ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਵੈਸੇ ਮੈਂ ਕਾਫੀ ਸੰਦੇਸ਼ ਦੇ ਦਿੱਤਾ ਸਟੇਜ ਤੇ, ਬਟ ਜੇ ਤੁਸੀਂ ਨਸ਼
ਨਸ਼ਿਆਂ ਲਈ ਜ਼ਰੂਰ ਬੋਲੋ, ਕਿਉਂਕਿ ਅਸੀਂ ਕੱਟ ਕੱਟ ਚਲਾਵਾਂਗੇ ਵੀ ਜੈਸਮੀਨ ਸੈਂਡਲਸ ਦਾ ਸੰਦੇਸ਼ ਆ।
I think ਬੜੀ ਬੜੀ ਸੀਰੀਅਸ ਗੱਲ ਹੈ। ਮੈਨੂੰ ਤੁਸੀਂ ਇੱਕ ਮਿੰਟ ਦਿਓ, ਇੱਥੇ ਰੱਖਿਓ ਮਾਈਕ, ਮੈਂ ਦਿਲ 'ਚ ਉਹ ਚੀਜ਼ ਲੱਭਾਂ ਜਿਹੜੀ ਜ਼ਰੂਰੀ ਹੈ ਕਹਿਣੀ। ਅਮ ਸ਼ਾਇਦ ਸਭ ਤੋਂ ਜ਼ਰੂਰੀ ਗੱਲ ਇਹੀ ਹੈ। ਅਮ ਨਸ਼ਿਆਂ ਨੇ ਬਹੁਤ ਸਾਰੇ ਪੰਜਾਬ ਦੇ ਘਰ ਖਰਾਬ ਕੀਤੇ ਨੇ ਤੇ ਮੇਰੀ ਫੈਮਿਲੀ ਵਿੱਚ ਵੀ ਮੈਂ ਇੱਕ ਦੋ ਬਹੁਤ ਪਿਆਰੇ ਪਿਆਰੇ ਫੈਮਿਲੀ ਮੈਂਬਰਸ ਨੂੰ ਲੂਜ਼ ਕੀਤਾ ਨਸ਼ਿਆਂ ਕਰਕੇ। ਤੇ ਇਹ ਚੀਜ਼ ਜਿੱਥੇ ਜਿੱਥੇ ਤੱਕ ਮੇਰੀ ਆਵਾਜ਼ ਪਹੁੰਚ ਰਹੀ ਹੈ, ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਨੇ, ਜਿਹੜੇ ਸਾਡੇ ਪੰਜਾਬ ਦੇ ਮੁੰਡੇ ਨੇ, ਹੈ ਨਾ, ਤੇ I think ਕਿ ਉਹਨਾਂ ਨੂੰ ਨਾ ਜੇ ਕੋਈ ਇੱਕ ਵਾਰੀ ਬਿਠਾ ਕੇ ਹਾਲ ਹੀ ਪੁੱਛ ਲੇ ਨਾ, ਤੇ ਸ਼ਾਇਦ ਬਹੁਤ ਸਾਰੇ ਨਸ਼ਿਆਂ ਤੋਂ ਸਾਨੂੰ ਮੁਕਤੀ ਮਿਲ ਸਕਦੀ ਹੈ। ਕਿਉਂਕਿ ਜਿਹੜਾ ਨਸ਼ਾ ਹੁੰਦਾ ਨਾ, ਕਈ ਵਾਰੀ ਤੁਹਾਨੂੰ ਲੱਗਦਾ ਕਿ ਅਸੀਂ ਤਾਂ ਨਸ਼ੇੜੀ ਕਹਿ ਕੇ ਗੱਲ ਖਤਮ ਕਰ ਦਈਦੀ ਹੈ, ਪਰ ਕੀ ਪਤਾ ਉਹਨੂੰ ਕਿੰਨੇ ਦੁੱਖ ਨੇ, ਕੀ ਪਤਾ ਉਹਨੂੰ ਕਿੰਨਾ ਇਕੱਲਾਪਨ ਹੈ, ਕੀ ਪਤਾ ਉਹਨੂੰ ਕਦੇ ਕਿਸੇ ਨੇ ਉਹਦਾ ਹਾਲ ਹੀ ਨਹੀਂ ਪੁੱਛਿਆ, ਰਾਈਟ? ਸੋ ਮੇਰੀ ਇਹ ਰਿਕੁਐਸਟ ਹੈ ਕਿ
ਉਹਨਾਂ ਦੀ ਕਾਉਂਸਲਿੰਗ ਹੋਣੀ ਜ਼ਰੂਰੀ ਹੈ।
ਮੇਰੀ ਇਹ ਰਿਕੁਐਸਟ ਹੈ ਕਿ ਫੈਮਿਲੀ ਇੱਕ ਬਹੁਤ ਸਟਰੋਂਗ ਯੂਨਿਟ ਹੁੰਦਾ ਹੈ। ਜੇ ਤੁਹਾਨੂੰ ਲੱਗ ਰਿਹਾ ਹੈ ਕਿ ਤੁਹਾਡੀ ਫੈਮਿਲੀ ਦਾ ਕੋਈ ਬੱਚਾ, ਤੁਹਾਡੇ ਨੇਬਰਹੁੱਡ ਵਿੱਚ ਕੋਈ ਬੱਚਾ ਜੇ ਗਲਤ ਪਾਸੇ ਜਾ ਰਿਹਾ, ਜੇ ਨਸ਼ੇ ਵਾਲੇ ਪਾਸੇ ਜਾ ਰਿਹਾ ਹੈ, ਗਲਤੀਆਂ ਸਾਰਿਆਂ ਤੋਂ ਹੁੰਦੀਆਂ ਨੇ, ਬਟ ਜੇ ਫੈਮਿਲੀ ਨਾਲ ਜੁੜ ਜੇ ਨਾ, ਤੇ ਆਪਾਂ ਕਿੱਥੋਂ ਨਹੀਂ ਕਿਸੇ ਨੂੰ ਕੱਢ ਸਕਦੇ। ਤੇ ਬਹੁਤ ਸਾਰੀਆਂ ਫੈਮਲੀਆਂ ਹੁਣ ਮਾਪੇ ਰੋਂਦੇ ਨੇ, ਹੈ ਨਾ। ਮੈਂ ਗਾਣੇ ਲਿਖੇ ਨੇ ਇਸ ਚੀਜ਼ ਬਾਰੇ, ਉਹ ਗਾਣੇ ਮੇਰੇ ਜ਼ਿਆਦਾ ਫੇਮਸ ਨਹੀਂ ਹੁੰਦੇ। ਮੇਰਾ ਗਾਣਾ ਹੈ ਉੱਠ ਨਾ ਖੜੇ।
ਕਹਿੰਦੇ ਸਾਰੀ ਰਾਤ ਖੋਲੋ ਠੇਕਾ, ਇੱਥੋਂ ਕੋਈ ਉੱਠ ਨਾ ਖੜੇ। ਕਹਿੰਦੇ ਗਲੀ ਗਲੀ ਵਿੱਚੋਂ ਚਿੱਟਾ, ਇੱਥੋਂ ਕੋਈ ਉੱਠ ਨਾ ਖੜੇ। ਕਹਿੰਦੇ ਟਾਈਮ ਨਾ ਪਵਾ ਲਓ ਵੋਟਾਂ, ਇੱਥੋਂ ਕੋਈ ਉੱਠ ਨਾ ਖੜੇ। ਇੱਥੋਂ ਨਾ ਇਹ ਜਿਹੜੀ ਆਪਣੇ ਪੰਜਾਬ ਦੀ ਧਰਤੀ ਹੈ ਨਾ, ਮੈਂ ਤੇ ਉਂਗਲ ਤੇ ਪੰਜਾਬ ਲਿਖਾਈ ਫਿਰਦੀ ਆ ਕਿਉਂਕਿ ਮੈਂ ਗਾਣੇ ਇਸ ਹੱਥ ਨਾਲ ਲਿਖਦੀ ਆ ਨਾ। ਪੰਜਾਬ ਦੀ ਜਿਹੜੀ ਧਰਤੀ ਹੈ ਨਾ, ਇੱਥੇ ਮੇਰਾ ਜਨਮ ਹੋਇਆ, ਪੰਜਾਬ ਵਿੱਚ ਮੇਰਾ ਜਨਮ ਹੋਇਆ ਤੇ ਮੈਨੂੰ ਜਿੱਥੇ ਮਰਜ਼ੀ ਮੈਂ ਜਾਵਾਂ, ਕੈਲੀਫੋਰਨੀਆ ਜਾਵਾਂ, ਮੈਂ ਭਾਵੇਂ ਬੰਬੇ ਰਹਿੰਦੀ ਹਾਂ, ਮੈਨੂੰ ਪਤਾ ਮੈਂ ਕਿੱਥੋਂ ਆਈ ਹਾਂ, ਮੇਰੀਆਂ ਜੜ੍ਹਾਂ ਪੰਜਾਬ ਵਿੱਚ ਨੇ, ਰਾਈਟ? ਸੋ ਪੰਜਾਬ ਦੀਆਂ ਜੜ੍ਹਾਂ ਨੂੰ ਆਪਾਂ ਦੁਬਾਰਾ ਸਟਰੋਂਗ ਕਰੀਏ ਤੇ I think ਕਿ ਐਜ਼ ਅ ਫੈਮਿਲੀ ਆਪਾਂ ਕਿਸੇ ਵੀ ਚੀਜ਼ ਚੋਂ ਇਕੱਠੇ ਹੋ ਕੇ ਨਿਕਲ ਸਕਦੇ ਹਾਂ। ਜਿੱਦਾਂ ਆਪਾਂ ਅੱਜ ਟੀਮ ਦੀ ਬਹੁਤ ਸਾਰੀ ਗੱਲ ਕੀਤੀ, ਰਾਈਟ? ਤੁਸੀਂ ਕਾਫੀ ਸੀਰੀਅਸ ਟੌਪਿਕ ਸ਼ੁਰੂ ਕਰ ਲਿਆ, ਬਟ ਇਹਦਾ ਜਵਾਬ ਮੈਂ ਪੂਰਾ ਦੇ ਕੇ ਜਾਵਾਂਗੀ ਕਿ ਜਿੱਦਾਂ ਆਪਾਂ ਹੁਣ ਇਕੱਠੇ ਹਾਂ, ਇਕੱਲਾ ਸ਼ਾਇਦ ਇਨਸਾਨ ਬੜਾ ਕਮਜ਼ੋਰ ਪੈ ਜਾਂਦਾ। ਜਦੋਂ ਆਪਾਂ ਇਕੱਠੇ ਹੁੰਦੇ ਹਾਂ ਨਾ, ਤਾਂ ਆਪਾਂ ਕਿਸੇ ਵੀ ਨੇ ਕਿਸੇ ਵੀ ਹਨੇਰੇ ਚੋਂ ਨਿਕਲ ਸਕਦੇ ਹਾਂ, ਰਾਈਟ? ਸੋ ਜੇ ਕੋਈ ਵੀ ਫੈਮਿਲੀ ਸਟਰਗਲ ਕਰ ਰਹੀ ਹੈ, ਜੇ ਤੁਹਾਡੀ ਫੈਮਿਲੀ ਦਾ ਕੋਈ ਵੀ ਮੈਂਬਰ ਨਸ਼ੇ ਨਾਲ ਸਟਰਗਲ ਕਰ ਰਿਹਾ, ਪਲੀਜ਼ ਉਹਨੂੰ ਬਿਠਾ ਕੇ ਪੁੱਛ ਲਓ, ਦੱਸ ਤੈਨੂੰ ਕੀ ਪ੍ਰੋਬਲਮ ਹੈ, ਤੂੰ ਬੜਾ ਪਰੇਸ਼ਾਨ ਹੈ ਇੱਕ ਦੋ ਮਹੀਨਿਆਂ ਦਾ, ਇੱਕ ਦੋ ਸਾਲਾਂ ਦਾ, ਦੱਸ ਤੂੰ ਕਿਉਂ ਇਕੱਲਾ ਫੀਲ ਕਰਦਾ, ਆਪਾਂ ਤੇਰੇ ਨਾਲ ਖੜੇ ਆ, ਹਨਾ? ਇੰਨੀ ਕੁ ਇੰਨੀ ਕੁ ਜ਼ਿੰਦਗੀ ਮੋੜ ਕੱਟ ਲੇ ਨਾ ਤੇ ਇੱਥੋਂ ਦੀ ਉਹ ਉੱਥੇ ਜਾਂਦੀ ਹੈ ਜ਼ਿੰਦਗੀ, ਹਨਾ? ਸੋ ਗਲਤੀਆਂ ਸਾਰਿਆਂ ਤੋਂ ਹੁੰਦੀਆਂ ਨੇ, ਮਾੜੇ ਰਾਹ ਤੇ ਕੋਈ ਨਾ ਕੋਈ ਕਦੇ ਕਦੇ ਪੈ ਜਾਂਦਾ, ਚੱਲ ਉਹ ਵੀ ਪਤਾ ਨਹੀਂ ਖਰੇ ਵਾਹਿਗੁਰੂ ਨੇ ਲਿਖਿਆ ਹੀ ਹੈ, ਪਤਾ ਨਹੀਂ ਕੋਈ ਲੈਸਨ ਸਿੱਖਣਾ ਉੱਥੇ ਜਾ ਕੇ, ਪਰ ਜਿਹੜਾ ਐਂ ਕਰਕੇ ਮੋੜ ਕੱਟਣਾ ਨਾ, ਉਹ ਫੈਮਿਲੀ ਦਾ ਸਾਥ ਹੋਣਾ ਬੜਾ ਜ਼ਰੂਰੀ ਹੈ, ਕਮਿਊਨਿਟੀ ਦਾ ਸਾਥ ਹੋਣਾ ਬੜਾ ਜ਼ਰੂਰੀ ਹੈ ਤੇ ਇੱਕ ਕਦਮ ਨਾਲ ਨਾ ਇੱਕ ਨਵਾਂ ਸਫ਼ਰ ਸ਼ੁਰੂ ਹੋ ਜਾਂਦਾ, ਜਿਵੇਂ ਇੱਕ ਇੱਟ ਨਾਲ ਇੱਕ ਨਵਾਂ ਮਹਿਲ ਬਣ ਜਾਂਦਾ, ਪਰ ਸ਼ੁਰੂ ਤੋਂ ਇੱਕ ਇੱਟ ਤੋਂ ਹੋਏਗੀ ਨਾ, ਹੈ ਨਾ? ਸੋ I think ਤੁਸੀਂ ਨਸ਼ਿਆਂ ਦੀ ਗੱਲ ਕੀਤੀ ਤੇ ਆਪਾਂ ਜੇ ਸਾਰੇ ਜਣੇ, ਪਤਾ ਨਹੀਂ ਕਿੱਥੇ ਕਿੱਥੇ ਇਹ ਮੇਰੀ ਆਵਾਜ਼ ਸੁਣੇਗੀ, ਮੇਰੀ ਵੀਡੀਓ ਜਾਵੇਗੀ, ਮੈਂ ਕਹਿੰਦੀ ਆ ਇੱਕ ਵਾਰ ਨਾ ਜੇ ਤੁਹਾਨੂੰ ਲੱਗਦਾ ਪਿਆ ਨਾ ਕੋਈ ਸਟਰਗਲ ਕਰਦਾ ਪਿਆ ਨਸ਼ਿਆਂ ਨਾਲ, ਯਾਰ ਉਹਨੂੰ ਬਚਾ ਲਓ, ਹੈ ਨਾ? ਕਿਉਂਕਿ ਨਾ ਪਤਾ ਨਹੀਂ ਉਹਦਾ ਕਿੰਨਾ ਬ੍ਰਾਈਟ ਫਿਊਚਰ ਹੈ, ਪਤਾ ਨਹੀਂ ਉਹਨੇ ਜ਼ਿੰਦਗੀ 'ਚ ਕੀ ਕੀ ਕਰਨਾ ਹੈ ਵੱਡੇ ਹੋ ਕੇ, ਪਰ ਸਾਰੇ ਨਹੀਂ ਕਰ ਸਕਦੇ, ਸਾਰੇ ਨਹੀਂ ਨਿਕਲ ਪਾਉਂਦੇ ਉੱਥੋਂ। ਕਿਉਂ? ਉਹਦੇ ਨਾਲ ਕੋਈ ਖੜਦਾ ਹੀ ਨਹੀਂ ਹੈ, ਉਹਨੂੰ ਆਪਾਂ ਨਸ਼ੇੜੀ ਕਹਿ ਕੇ ਛੱਡ ਦਿੰਦੇ ਆ, ਬਟ ਉਹਦਾ ਉੱਥੇ ਤੇ ਸਾਥ ਦੇਣਾ ਜਿੱਥੇ ਉਹਦੇ ਲਈ ਔਖਾ ਆ, ਬਸ।
ਬਹੁਤ ਬਹੁਤ ਧੰਨਵਾਦ ਜੀ ਹੈਡਮੈਨ ਗੱਲ ਕਰ ਲਈ।